ਸਤਿ ਸ਼੍ਰੀ ਅਕਾਲ, ਮੈਂ Aman Cyprus ਤੋਂ। ਜਿੱਦਾਂ ਤੋਂ ਮੈਂ ਅੱਗੇ ਵੀ ਦੱਸਿਆ ਕਿ ਮੈਂ ਗੋਰਿਆਂ ਦੀ ਫੈਮਿਲੀ 'ਚ ਕੰਮ ਕਰਦੀ ਹਾਂ ਤੇ ਮੇਰੇ ਕੋਲ ਸਾਈਪਰਸ ਦਾ ਵਰਕ ਪਰਮਿਟ ਵੀਜ਼ਾ ਹੈਗਾ। ਚਲੋ ਫਿਰ ਰੋਜ਼ ਦੀ ਤਰ੍ਹਾਂ ਖਾਣੇ ਦੇ ਤੋਂ ਸ਼ੁਰੂਆਤ ਕਰਦੇ ਹੈਗੇ ਆ ਤੇ ਅੱਜ ਮੈਂ ਖਾਣਾ ਬਣਾਉਣਾ ਹੈਗਾ ਆ, ਚਪਾਤੀ ਬਣਾਉਣੀ ਸੀ, ਸੋਰੀ, ਚਪਾਤੀ ਲਈ ਆਟਾ ਹੈ ਨਹੀਂਗਾ ਤੇ ਹੁਣ ਰਾਈਸ ਬਣਾਉਂਗੀ, ਠੀਕ ਹੈ, ਤੇ ਦਾਲ ਬਣਾਉਂਗੀ ਨਾਲ, ਹਨਾ। ਆਪਾਂ ਇਹਨਾਂ ਨੂੰ ਇੰਡੀਅਨ ਵਾਲਾ ਵੀ ਆਪਾਂ ਖਿਲਾ ਲਈਏ ਮਾੜਾ ਮੋਟਾ, ਹਨਾ, ਤਾਂ ਕਰਕੇ। ਚਲੋ ਠੀਕ ਹੈ ਲੋਕਾਂ 'ਚ ਮੇਰੇ ਕੋਲ ਟਾਈਮ ਜ਼ਿਆਦਾ ਹੈ ਨਹੀਂਗਾ, ਠੀਕ ਹੈ, ਬਸ ਫਿਰ ਕਰਦੇ ਹਾਂ ਗੱਲਬਾਤ, ਠੀਕ ਹੈ।
ਗੋਰਾ ਫੈਮਿਲੀ ਦੇ ਘਰ ਮਸਰਾਂ ਦੀ ਦਾਲ ਹੈ ਨਾ, ਫਿਰ ਮੈਂ ਛੇਤੀ ਛੇਤੀ ਜਾ ਕੇ ਮਾਰਕੀਟ ਤੋਂ ਫੜ ਕੇ ਲਈ ਆਈ ਮਸਰਾਂ ਦੀ ਦਾਲ।
ਅੱਜ ਅਸੀਂ ਬਣਾਵਾਂਗੇ ਗੋਰਾ ਫੈਮਿਲੀ ਦੇ ਲਈ ਮਸਰਾਂ ਦੀ ਦਾਲ ਲੋਕਾਂ ਜੀ। ਚਲੋ ਆਪਾਂ ਮਸਰਾਂ ਦੀ ਦਾਲ ਬਣਾਉਂਦੇ ਆ ਗੋਰਾ ਫੈਮਿਲੀ ਦੇ ਲਈ ਤੇ ਨਾਲ ਬਣਾਉਣੀ ਹੈਗੀ ਚਪਾਤੀ, ਰੋਟੀ ਬਣਾਉਣੀ ਹੈ ਨਾਲ। ਮੈਂ ਹੈਪੀ ਹਾਂ ਜਦੋਂ ਵੀ ਮੈਂ ਇੰਡੀਅਨ ਖਾਣਾ ਬਣਾਉਣਾ ਵਾ ਗੋਰਿਆਂ ਲਈ। ਯਾਰ ਦੱਸੋ, ਆਪਣਾ ਖਾਣਾ ਖੁਸ਼ੀ ਤਾਂ ਹੁੰਦੀ ਆ ਨਾ, ਗੋਰਿਆਂ ਨੂੰ ਅਸੀਂ ਆਪਣਾ ਖਾਣਾ ਖਿਲਾ ਰਹੇ ਹਾਂ ਇੱਕ ਵੀਕ 'ਚ, ਹਨਾ। ਸੋ ਮੈਨੂੰ ਤਾਂ ਬਹੁਤ ਖੁਸ਼ੀ ਆ ਯਾਰ। ਚਲੋ ਇੰਨੀ ਕੁ ਬਣਾਉਣੇ ਆ ਮਸਰਾਂ ਦੀ ਦਾਲ। ਪਿਆ ਪਿਆ ਗੋਰਿਆਂ ਦੇ ਘਰ ਉੱਗ ਉੱਗ ਗਿਆ, ਉੱਗ ਗਿਆ, ਗਰੋ ਹੋ ਗਿਆ ਪਿਆ ਪਿਆ ਵਿਚਾਰਾ। ਕਿੰਨਾ ਸੋਹਣਾ ਲੱਗਦਾ ਨਾ ਗਰੋ ਹੋਇਆ ਵਾ। ਹੁਣ ਮੈਂ ਸਿੱਟੂੰਗੀ ਥੋੜੀ, ਮੈਂ ਤਾਂ ਇਹ ਖਾਣੇ 'ਚ ਹੀ ਪਾਉਂਗੀ ਨਾ ਇਹ ਵੀ, ਕਿਉਂਕਿ ਕਿੰਨਾ ਪਿਆਰਾ ਜਿਹਾ, ਇਹਨੂੰ ਥਰੋ ਥੋੜੀ ਕਰਨਾ ਆ। ਫਿਰ ਹੁਣ ਮੈਂ ਰਾਈਸ ਬਣਾਉਣ ਲੱਗੀ ਆ, ਸੌਰੀ, ਕਿਉਂਕਿ ਚਪਾਤੀ ਬਣਾਉਣੀ ਸੀ, ਰੋਟੀ ਬਣਾਉਣੀ ਸੀ, ਰੋਟੀ ਲਈ ਆਟਾ ਹੈ ਨਹੀਂਗਾ ਤੇ ਹੁਣ ਮੈਂ ਮਾਰਕੀਟ ਤਾਂ ਜਾ ਨਹੀਂ ਸਕਦੀ ਨਾ, ਫਿਰ ਬਾਰ-ਬਾਰ ਠੇਕਾ ਥੋੜੀ ਲਿਆ ਵਾ, ਐਵੇਂ ਲੱਤਾਂ ਬਾਹਾਂ ਤੁੜਾਈ ਜਾਓ। ਤਾਂ ਕਰਕੇ ਹੁਣ ਮੈਂ ਰਾਈਸ ਬਣਾ ਦੇਣੀ ਆ, ਠੀਕ ਹੈ। ਮੇਰੇ ਕੋਲ ਟਾਈਮ ਮੈਨੂੰ ਲੱਗਿਆ ਹੁਣ ਆਇਆ, ਕੱਲ ਸੀਗਾ, ਪਤਾ ਨਹੀਂ ਸਰ ਨੇ ਕੁਛ ਹੋਰ ਬਣਾ ਲਿਆ ਹੋਣਾ, ਕੇਕ ਵਗੈਰਾ, ਕੱਪ ਕੇਕ ਪਏ ਆ। ਤੇ ਹੁਣ ਕੀ ਕਰ ਸਕਦੇ ਆ ਹਨਾ। ਹੁਣ ਮੈਂ ਰਾਈਸ ਬਣਾਉਣ ਲੱਗੀ ਆ। ਰਾਈਸ ਵੀ ਸਵਾਦ ਲੱਗਦੇ ਆ।
ਗੋਰਿਆਂ ਦੇ ਲਈ ਦਾਲ ਵਿਚਾਰੀ ਬਣ ਕੇ ਰੈਡੀ ਹੋ ਗਈ ਆ। ਅੱਜ ਗੋਰਿਆਂ ਦੇ ਢਿੱਡ 'ਚ ਇਹ ਦਾਲ ਜਾਊਗੀ ਤੇ ਉਧਰ ਬਣਦੇ ਹੈਗੇ ਰਾਈਸ।
ਹਾਂਜੀ ਲੋਕੋ ਜੀ, ਅੱਜ ਦੇ ਲਈ ਬਸ ਇੰਨਾ ਕੁ, ਠੀਕ ਹੈ। ਫਿਰ ਆਪਾਂ ਕੱਲ ਮਿਲੀਏ। ਚਲੋ ਠੀਕ ਹੈ, ਬਾਏ ਬਾਏ।